ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਜੀ। ਤੇ ਅੱਜ ਮੰਮੀ ਆਪਣੀ ਦਾੜ ਲੈ ਕੇ ਬੈਠੇ ਆ, ਦਾੜ ਦੁਖਦੀ ਪਈ ਆ।
ਇੱਕ ਦੁੱਖ ਹਟਦਾ ਨਹੀਂ, ਦੂਆ ਹੋ ਜਾਂਦਾ।
ਦਾੜ ਦਾ ਕਾਰਨ ਆ ਜੀ ਆ ਲੱਡੂ। ਹਾਲੇ ਦੁਪਹਿਰੇ ਆਇਆ ਡੱਬਾ ਤੇ ਸਾਰਿਆਂ ਨੇ ਰਲ ਕੇ ਖਤਮ ਵੀ ਕਰ ਦਿੱਤਾ। ਇਹ ਲੱਡੂ ਆ ਜੀ, ਸਾਡੀ ਮਾਸੀ ਦੇ ਕੇ ਗਈ।
ਸੋਹਣੀ ਫੋਟੋ। ਵਿਆਹ ਦਾ ਕਾਰਡ।
ਹਾਂ, ਵਿਆਹ ਦਾ ਕਾਰਡ ਦੇ ਕੇ ਗਈ।
ਵਿਆਹ ਆ ਗਿਆ ਨਾ।
ਸਾਨੂੰ ਵਿਆਹ ਗਿਆ ਹੁਣ।
ਮਾਰਚ ਦੇ ਵਿੱਚ ਕਹਿੰਦੇ ਸੀ ਐਂਡ ਹੋ ਗਿਆ ਵਿਆਹਾਂ ਦਾ। ਆ ਉਸ ਦਿਨ ਮੈਂ ਗੱਲ ਕੀਤੀ ਸੀਗੀ ਜਿੱਦਣ ਪਿਛਲੀ ਵੀਡੀਓ ਦੇ ਵਿੱਚ ਵਿੱਚ ਪ੍ਰੋਗਰਾਮ ਆ ਗਿਆ, ਇਹੀ ਪ੍ਰੋਗਰਾਮ ਸੀਗਾ ਜੀ ਉਹ।
ਇਸ ਸਾਲ ਤਾਂ ਬਹੁਤ ਜ਼ਿਆਦਾ ਵਿਆਹ ਹੈ।
ਤੇ ਭਾਣਜੀ ਦਾ ਮੇਰੀ ਦਾ ਵਿਆਹ ਆ ਗਿਆ। ਉਹ ਲੱਡੂ ਦੇ ਗਏ, ਡੱਬੇ ਦੇ ਨਾਲ ਲੱਡੂ ਖਾ ਲਏ। ਖਾਧਾ ਤਾਂ ਇੱਕੋ ਹੀ ਆ, ਪਰ ਬਹਾਨਾ ਬਣਦਾ। ਦਾੜ ਤਾਂ ਵੈਸੇ ਕੱਲ੍ਹ ਦੀ ਦੁਖਦੀ ਮੇਰੀ, ਠੰਡਾ ਦੁੱਧ ਪੀ ਲਿਆ ਪਤਾ ਨਹੀਂ।
ਹੁਣ ਕੋਈ ਲੱਡੂ ਨਹੀਂ ਖਾਣਾ, ਡੱਬਾ ਸਾਈਡ ਤੇ ਕਰ ਦੋ।
ਮੈਂ ਮਿੱਠਾ ਉੱਦਾਂ ਘੱਟ ਖਾਂਦੀ ਆ। ਹੁਣ ਸਗੋਂ ਵਿਆਹ ਤੇ ਜਾਣ ਵੇਲੇ ਬੀਪੀ ਦੀ ਦਵਾਈ ਤੇ ਪੇਨ ਕਿਲਰ ਇਹ ਮੈਨੂੰ ਨਾਲ ਰੱਖਣੇ ਪੈਣੇ ਆ, ਕਿਉਂਕਿ ਕਿਤੇ ਜਾ ਕੇ ਮੇਰਾ ਬੀਪੀ ਵੱਧਦਾ ਹੀ ਵੱਧਦਾ ਹੁੰਦਾ ਆ, ਸਿਰ 'ਚ ਦਰਦ ਹੁੰਦੀ ਹੀ ਹੁੰਦੀ ਆ। ਇਹ ਦੋ ਕੁ ਦਵਾਈਆਂ ਮੈਨੂੰ ਲਿਜਾਣੀਆਂ ਪੈਣੀਆਂ ਨਾਲ।
ਤੇ ਫਿਰ ਸ਼ਾਪਿੰਗ ਹੋ ਗਈ ਜੀ ਵਿਆਹ ਦੀ?
ਹੋ ਗਏ, ਹੋ ਵੀ ਗਈ, ਹਲੇ ਹੋਣੀ ਵੀ ਹੈ। ਪਾਪਾ ਨੇ ਪੱਗਾਂ ਲੈਣੀਆਂ ਹਲੇ ਦੋ, ਅਰਮਾਨ ਦੇ ਕੋਲ ਵੀ ਹੈਗੇ ਕੱਪੜੇ, ਤੇ ਹੋਏ ਗਈ ਤਕਰੀਬਨ।
ਤੇ ਹਰ ਵਾਰ ਦੀ ਤਰ੍ਹਾਂ ਇਸ ਵਿਆਹ ਦੇ ਵਿੱਚ ਵੀ ਮੇਰੇ ਪੇਪਰ ਆ।
ਇਹ ਤਾਂ ਤੇਰਾ ਨਾ ਰਿਕਾਰਡ ਹੀ ਬਣ ਗਿਆ ਸੱਚੀ। ਗਰਮੀਆਂ 'ਚ ਵਿਆਹ ਹੋਵੇ ਤਾਂ ਪੇਪਰ, ਸਰਦੀਆਂ 'ਚ ਵਿਆਹ ਹੋਵੇ ਤਾਂ ਪੇਪਰ।
ਮੈਨੂੰ ਲੱਗਦਾ ਮੇਰੀ ਕੁੰਡਲੀ 'ਚ ਹੀ ਪੇਪਰ ਆ।
ਜਿੱਦਣ ਤੇਰਾ ਵਿਆਹ ਹੋਣਾ ਉਦੋਂ ਨਾ ਤੇਰੇ ਪੇਪਰ ਹੋਵੇ। ਲੱਛਣ ਤਾਂ ਇਹੀ ਲੱਗਦੇ ਆ, ਜਿੱਦਾਂ ਤੂੰ ਕਹਿੰਦੀ ਮੈਂ ਪੜ੍ਹੀ ਜਾਣਾ ਪੜ੍ਹੀ ਜਾਣਾ, ਤੇਰੇ ਵੀ ਵਿਆਹ ਤੇ ਤੇਰੇ ਪੇਪਰ ਹੀ ਹੋਣੇ ਆ।
ਨਹੀਂ, ਇਹ ਵਿਆਹ ਫਿਰ ਸੋਚ ਕੇ ਰੱਖਣੇ ਚਾਹੀਦੇ ਆ ਨਾ।
ਸਾਰੇ ਨਿਆਣੇ ਦੇ ਪੇਪਰ ਆ।
ਅਰਮਾਨ ਦੇ ਵੀ ਪੇਪਰ ਆ।
ਅਰਮਾਨ ਦਾ ਤਾਂ ਖਰੇ 13 ਨੂੰ ਆ, ਬਾਅਦ 'ਚ।
ਅਰਮਾਨ ਦਾ ਇੱਕ ਦਿਨ ਬਾਅਦ ਚ ਆ।
ਤੇ
ਅਰਮਾਨ ਦੇ ਵੀ ਪੇਪਰ ਆ ਗਏ। ਮੈਨੂੰ ਬਹੁਤ ਖੁਸ਼ੀ ਇਸ ਗੱਲ ਦੀ। ਮੇਰੇ ਨਾਲ
ਤੈਨੂੰ ਤਾਂ ਖੁਸ਼ੀ, ਮੈਨੂੰ ਤਾਂ ਔਖਾ ਹੀ ਆ, ਮੈਂ ਕੀ ਕਰੂੰਗੀ।
ਮੇਰੇ ਨਾਲ ਕੋਈ ਤਾਂ ਹੋਇਆ।
ਹੁਣ ਉਹ ਕਹਿੰਦੀ ਪਹਿਲਾਂ ਆਈ, ਗਾਉਣਾ ਵਜਾਉਣਾ ਵੀ ਆ।
ਫਿਰ ਪਹਿਲਾਂ ਚੱਲ ਪਵਾਂਗੇ ਆਪਾਂ।
ਪਸ਼ੂ। ਹਾਏ, ਜਦੋਂ ਅਸੀਂ ਕਿਤੇ ਜਾਈਦਾ ਹੈ ਨਾ, ਕਿਸੇ ਦੇ ਘਰ ਵਿਆਹ 'ਤੇ ਜਾਈਦਾ ਆ, ਤੇ ਅਸੀਂ ਖੜੇ ਜਿੱਦਾਂ ਐਟ ਏ ਟਾਈਮ ਅਸੀਂ ਪ੍ਰੋਗਰਾਮ, ਜਾਣੀ ਕਿ ਮੇਨ ਪ੍ਰੋਗਰਾਮ ਦੇਖ ਕੇ ਆ ਜਾਈਦਾ ਆ, ਜਿਹਦਾ ਅਖੰਡ ਪਾਠ, ਜਿੱਦਾਂ ਵਿਆਹ ਤੋਂ ਪਹਿਲਾਂ ਭੋਗ ਹੁੰਦਾ ਆ, ਭੋਗ ਪੈ ਗਿਆ, ਚਲੋ ਸਾਰੇ ਰਿਸ਼ਤੇਦਾਰ ਆ ਜਾਂਦੇ ਆ, ਤੇ ਜਿਹੜੇ ਰਿਸ਼ਤੇਦਾਰ ਰਾਤ ਰਹਿਣਾ ਹੁੰਦਾ ਨਾ ਉੱਥੇ, ਹਾਏ ਕਿੰਨੇ ਵਧੀਆ ਹੁੰਦਾ ਨਾ ਉਹ, ਕਿੰਨਾ ਇੰਜੋਏ ਤਾਂ ਉਹ ਕਰਦੇ ਜਿਹੜੇ ਰਾਤ ਰਹਿੰਦੇ ਉੱਥੇ ਰਿਲੈਕਸ ਹੋ ਕੇ।
ਪਸ਼ੂ ਪਾਪਾ ਦੇ ਆਸਰੇ। ਕੰਮ ਵੀ ਕਰਾਉਣਾ ਪੈਂਦਾ ਉਹਨਾਂ ਨੂੰ।
ਲੈ ਹਾਂ, ਕੰਮ ਤਾਂ ਕੰਮ ਕਰਨ ਵਾਲੇ ਲਾਏ ਹੁੰਦੇ ਆ। ਤੇ ਸਾਡੇ ਵਰਗਿਆਂ ਤਾਂ ਇੱਦਾਂ ਰਿਆਂ ਨੂੰ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ। ਜਦੋਂ 2:30-3 ਵੱਜਦੇ, ਚਲੋ ਜੀ ਪਸ਼ੂਆਂ ਨੂੰ ਪੱਠੇ ਪਾਓ, ਫਿਰ ਪਸ਼ੂਆਂ ਦੇ ਚੋਣ ਦਾ ਟਾਈਮ, ਕਿਤੇ ਰਾਤ ਰਹਿ ਨਹੀਂ ਸਕਦੇ। ਦੇਖੀ ਜਾਓ, ਹੁਣ ਰਾਤ ਰਹਿਣਾ ਹੀ ਰਹਿਣਾ ਹੈ। ਪਰ ਰਹਿ ਕੇ ਵੀ ਫੇਰ ਕੀ ਫਾਇਦਾ, ਫੇਰ ਮਨ ਉੱਥੇ ਭਟਕਦਾ ਰਹਿੰਦਾ ਜਦੋਂ ਟਾਈਮ ਹੁੰਦਾ ਹੈ ਪਸ਼ੂਆਂ ਦਾ ਚੋਣ ਦਾ।
ਕਦੋਂ ਸ਼ਾਂਤੀ ਮਿਲੂਗੀ?
ਜਦੋਂ ਕੋਈ ਰਿਸ਼ਤੇ ਵਿਆਹ ਦਾ ਆਉਂਦਾ ਕਿਤੇ ਇੱਦਾਂ ਵੀ ਦੂਰ ਹੋਵੇ, ਪਹਿਲਾਂ ਆਹੀ ਜੱਬ ਪੈ ਜਾਂਦਾ ਹੈ ਵੀ ਕਿੱਦਾਂ ਅਸੀਂ ਅਟੈਂਡ ਕਰਨਾ ਹੈ ਵਿਆਹ। ਪਾਪਾ ਕਹਿੰਦੇ ਤੁਸੀਂ ਚੱਲ ਜਿਓ, ਮੈਂ ਰਹਿ ਲਊਂਗਾ ਇੱਥੇ। ਦੇਖੋ।
ਅਰਮਾਨ ਕਹਿੰਦਾ ਮੈਨੂੰ ਤੂੰ ਵੀ ਰਹਿ ਲਈ ਪਾਪਾ ਦੀ ਰੋਟੀ ਬਣਾਉਣ ਲਈ।
ਪਾਪਾ ਕੋ ਗੋਲੀ ਦੇ ਦੇ।
ਮੈਂ ਕਿਹੜੀ ਗੋਲੀ ਦੇਵਾਂ?
ਪਾਪਾ ਗੋਲੀ ਫਰਿੱਜ ਤੇ ਪਈ ਹੋਣੀ ਕੋਈ ਦਰਦ ਦੀ, ਉੱਥੇ ਪਈ ਹੁੰਦੀ ਹੈ ਮੇਰੀ, ਗੈਸ ਵਾਲੀ ਪਈ ਹੁੰਦੀ ਹੈ।
ਜ਼ਿਆਦਾ ਦਵਾਈਆਂ ਖਾਣ ਨਾਲ ਵੀ ਉਹ ਹੋ ਜਾਂਦਾ। ਬੀਪੀ ਦੀ ਉੱਦਾਂ ਖਾਣੀ ਚਾਹੀਦੀ ਆ ਤੁਹਾਨੂੰ, ਕਿਉਂਕਿ ਬਹੁਤ ਜ਼ਿਆਦਾ ਬੀਪੀ ਵੱਧ ਜਾਂਦਾ।
ਗਰਮੀ ਨਾਲ ਵੱਧਦਾ ਮੇਰਾ ਬੀਪੀ।
ਤੇ ਲੱਡੂ ਖਾਣ ਨਾਲ।
ਲੱਡੂ ਆ 3-4 ਦਿਨ ਲੱਡੂ ਆਏ ਵੀ ਬਹੁਤ ਆ। ਇੱਕ ਅੱਜ ਚਵੇ ਆ ਗਿਆ, ਵਿਆਹ ਦੱਸਣਾ ਸੀ ਮਾਸੀ ਨਾ, ਤੇ ਕੱਲ ਪਰਸੋਂ ਆਇਆ ਸਾਡੇ ਇਹਨਾਂ ਦੇ ਪਾਪਾ ਦੀ
ਭੂਆ ਦੇ
ਭੂਆ ਦਾ ਮੁੰਡਾ ਰਿਟਾਇਰ ਹੋਇਆ ਸੀ, ਉਹਦੀ ਰਿਟਾਇਰਮੈਂਟ ਦਾ ਆਇਆ ਡੱਬਾ। ਫਿਰ ਉਹ ਤੋਂ ਇੱਕ ਦਿਨ ਪਹਿਲਾਂ ਆਏ ਲੱਡੂ।
ਭੂਆ ਦੇ ਦੋਤੇ ਦੀ ਕੁੜੀ ਦਾ, ਦੋਤੇ ਦੇ ਮੁੰਡੇ ਦਾ,
ਭੂਆ ਦੇ ਪੋਤੇ ਦੀ ਪੋਤੀ ਦੇ ਮੁੰਡੇ ਦਾ ਵਿਆਹ ਸੀ,
ਪੋਤੀ ਦੇ ਮੁੰਡੇ।
ਜਾਣੀ ਭੂਆ ਦੇ ਪੜਦੋਤੇ ਦਾ ਵਿਆਹ ਸੀਗਾ। ਉਹ ਵਿਆਹ ਤਾਂ ਇੰਗਲੈਂਡ 'ਚ ਹੋਇਆ, ਤੇ ਪਰਸੋਂ ਲੱਡੂ ਦੇ ਕੇ ਲੱਡੂ ਸਵਾਦ ਸੀ ਉਹ ਵੀ। 3-4 ਦਿਨ ਹੋ ਗਏ ਲੱਡੂ ਖਾਂਦਿਆਂ ਨੂੰ। ਆਹ ਮੇਰੀ ਦਾੜ ਦੁਖਦੀ ਆ।
ਚਲੋ ਹੁਣ ਮੌਸਮ ਠੰਡਾ ਆ, 2 ਕੁ ਦਿਨ ਹੋ ਗਏ, ਤੇ ਆਪਾਂ ਬਾਹਰ ਸੈਰ ਕਰਦੇ ਆਂ।
ਮੀਂਹ ਕਿਤੇ ਆਲੇ ਦੁਆਲੇ ਪੈ ਗਿਆ।
ਹਾਂ,
ਇੱਥੇ ਤਾਂ ਕੱਲ ਗਰਮੀ ਬਹੁਤ ਸੀਗੀ।
ਰਾਤ ਦੇ ਟਾਈਮ ਪੱਖਾ ਹੌਲੀ ਕਰਨਾ ਪਿਆ ਸਾਨੂੰ।
ਸਵੇਰੇ ਮੈਂ ਘੁੰਮਣ ਜਾਂਦੀ ਹਾਂ ਤਾਂ ਅੰਦਰ ਵੜਨ ਨੂੰ ਦਿਲ ਨਹੀਂ ਕਰਦਾ, ਬਾਹਰ ਇੰਨਾ ਸੋਹਣਾ ਮੌਸਮ ਹੁੰਦਾ ਆ, ਤੇ ਅੰਦਰ ਫਿਰ ਮੈਂ ਬਾਹਰੇ ਬਾਹਰ ਕੰਮ ਕਰਦੀ ਰਹਿੰਦੀ ਹਾਂ। ਵਿਹੜੇ 'ਚ ਝਾੜੂ ਫੇਰ ਲਿਆ, ਬੂਟਿਆਂ ਨੂੰ ਪਾਣੀ ਪਾ ਲਿਆ, ਅੰਦਰ ਵੜਨਾ ਬਹੁਤ ਔਖਾ ਲੱਗਦਾ ਆ।
ਚਲੋ ਫਿਰ ਸੈਰ ਕਰਕੇ ਆਈਏ।
ਚਲੀਏ।
ਚਲੋ।
ਰੋਟੀ ਆ ਕੇ ਬਣਾ ਲੈਣਾ, ਸਬਜ਼ੀ ਬਣ ਗਈ ਆ।
ਗੋਭੀ।
ਗੋਭੀ।
ਬੇਮੌਸਮੀ ਸਬਜ਼ੀ।
ਹੈ ਹੀ ਨਹੀਂ ਕੁਛ, ਕੀ ਕਰੀਏ?
ਪਰ ਗੋਭੀ ਸਾਨੂੰ ਪਸੰਦ ਆ, ਇਸ ਲਈ ਅਸੀਂ ਨਾ ਨਹੀਂ ਕਰਦੇ।
ਥੋੜ੍ਹੀ ਬਣਾਈ, ਸੋਹਣੇ ਸੀ ਫੁੱਲ, ਨਵੀਂ ਸੀ, ਜਿੱਦਾਂ ਕੋਈ ਨਵੇਂ ਪਛੇਤੇ ਬੂਟੇ ਲਾਏ ਹੁੰਦੇ ਕਿਸੇ ਨੇ, ਉਹ ਸੀ। ਵਿੱਚ ਸੁੰਡੀਆਂ ਸਾਂਡੀਆਂ ਵੀ ਹੈ ਨਹੀਂ ਸੀ, ਸੋਹਣੀ ਸੀਗੀ, ਮੈਂ ਦੇਖ ਕੇ ਬੜੀ ਚਿੱਟੀ ਸੀਗੀ।
ਲੋ ਜੀ, ਅਸੀਂ ਚੱਲੇ ਹੁਣ ਸੈਰ ਕਰਨ ਤੇ ਵੀਡੀਓ ਅਸੀਂ ਨਹੀਂ ਬਣਾਵਾਂਗੇ ਕਿਉਂਕਿ ਮੰਮੀ ਦੀ ਦਾੜ ਦੁਖਦੀ ਆ ਤੇ ਮੰਮੀ ਤੋਂ ਗੱਲਾਂ ਹੋਣੀਆਂ ਨਹੀਂ।
ਉੱਦਾਂ ਵੀ ਬਾਹਰ ਮੱਛਰ ਆ ਤੇ ਨਾਲੇ ਹਨੇਰਾ ਹੋ ਜਾਂਦਾ, ਵੀਡੀਓ ਸਹੀ ਨਹੀਂ ਬਣਦੀ ਹੈਗੀ। ਇੱਕ ਵਾਰ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸ਼ਾਰਟਸ ਤੇ ਹਨੇਰਾ ਆਉਂਦਾ ਹੈ ਵੀ ਸਹੀ ਨਹੀਂ ਬਣਦੀ ਹੈਗੀ ਵੀਡੀਓ। ਤੇ ਪਰ ਵੀ ਦੇਖ ਗੋਲੀ, ਫੇਰ ਮੈਂ ਜਾਣਾ ਆ।
ਹਾਂ, ਸਾਡੇ ਜੀ ਮੰਮੀ ਆਪਣੀਆਂ ਗੋਲੀਆਂ ਫਰਿੱਜ ਤੇ ਰੱਖਦੇ ਆ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੌਣ ਕੌਣ ਆਪਣੀ ਦਵਾਈ ਫਰਿੱਜ ਤੇ ਰੱਖਦਾ ਆ।
ਉਹ ਨੇੜੇ ਹੁੰਦੀ ਆ ਫਿਰ, ਦਵਾ ਸਭ ਚੱਕ ਕੇ ਤਾਂ ਰਸੋਈ 'ਚ ਪਾਣੀ ਦੇ ਤਾਂ ਖਾ ਲਈ। ਜੋ ਖਾਂਦੀ ਮੈਂ ਹਰ ਵੇਲੇ ਨਹੀਂ ਖਾਂਦੀ। ਅੱਛਾ, ਮੈਨੂੰ ਪਤਾ ਵੀ ਨਹੀਂ ਜ਼ਿਆਦਾ ਗੋਲੀਆਂ ਖਾਣੀਆਂ ਚਾਹੀਦੀਆਂ, ਜਦੋਂ ਜ਼ਿਆਦਾ ਫਿਰ ਮੈਂ ਕੰਮ ਕਿੱਦਾਂ ਕਰਨਾ ਹੈ ਦਰਦ ਦੇ ਵਿੱਚ? ਗੋਲੀ ਖਾਂਦੀ ਕਰਕੇ ਕੰਮ ਹੁੰਦਾ ਸਾਰਾ।
ਹਾਂਜੀ ਜੀ।
ਪੇਨ ਕਿਲਰ। ਪਰ ਵੀ ਮੈਂ ਤਾਂ ਕਹਿੰਦੀ ਤੂੰ ਰਹਿਣ ਦੇ ਬਾਹਰ ਜਾਣ ਨੂੰ।
ਕਿਉਂ?
ਬਾਹਰ ਤੂੜੀ ਬਣਦੀ ਤੋਂ ਬਹੁਤ ਧੁੱਦੜ ਉੱਡੀ ਪਈ, ਮਾੜਾ ਮੋਟਾ ਹੁਣ ਤੇਰਾ ਸਾਹ ਠੀਕ ਹੈ, ਫੇਰ ਨਾ ਹੋ ਜਾਵੇ।
ਦੇਖੋ ਜੀ ਮੈਨੂੰ
ਤੇ ਨਾਲੇ ਅੱਜ ਨਾ ਉਹ ਤੂੰ ਘੇ ਲਈ ਨੱਕ ਦੇ ਵਿੱਚ। ਅੱਛਾ, ਸਾਡੇ ਉਹ ਗਾਂ ਦਾ ਵਧੀਆ ਘੇ ਆ, ਏਦਾਂ ਬਸ ਏਦਾਂ ਹੀ ਲੈਣਾ ਆ, ਥੋੜ੍ਹੇ ਦਿਨ ਲੈ ਕੇ ਦੇਖ ਲੈ, ਠੀਕ ਹੈ। ਆਹੋ। ਗਰਮੀ ਬਹੁਤ ਆ। ਤੇ ਠੀਕ ਹੈ ਜੀ, ਅੱਜ ਜ਼ਿਆਦਾ ਵੀਡੀਓ ਨਹੀਂ ਬਣਾਵਾਂਗੇ ਤੇ ਸਵੇਰ ਨੂੰ ਬਣਾ ਲਵਾਂਗੇ, ਹਨਾ। ਮੈਂ ਸਵੇਰ ਨੂੰ ਬਣਾਉਂਗੀ ਵੀਡੀਓ। ਪਰਮਵੀਰ ਉਸ ਵੇਲੇ ਸੁੱਤੀ ਹੁੰਦੀ ਆ, ਸਵੇਰ ਨੂੰ ਸੋਹਣਾ ਮੌਸਮ ਹੁੰਦਾ ਜੇ ਸੈਰ ਕਰਨ ਜਾਈਦਾ ਆ। ਤੇ ਠੀਕ ਹੈ ਜੀ, ਹੁਣ ਅਸੀਂ ਵਿਆਹ ਦੀਆਂ ਤਿਆਰੀਆਂ ਵੀ ਕਰਨੀਆਂ ਆ ਤੇ ਸੁਹਾਗ ਯਾਦ ਕਰ ਲਈਏ, ਹਨਾ। ਸ਼ੌਂਕ ਆ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣਾ ਤੁਹਾਡਾ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ। ਗਰਮੀ ਬਹੁਤ ਜ਼ਿਆਦਾ ਆ, ਧੂੜ ਬਹੁਤ ਆ ਤੇ ਮੌਸਮ ਕੁਛ ਇੱਦਾਂ ਹੀ ਆ, ਗਰਮ ਸਰਦ ਜੇ। ਪੱਖਿਆਂ ਥੱਲੇ ਠੰਡ ਲੱਗਦੀ ਆ ਤੇ ਬਾਹਰ ਗਰਮੀ ਲੱਗਦੀ ਆ। ਮੀਂਹ ਪਰ ਨਹੀਂ ਪਿਆ ਹੈਗਾ ਮੀਂਹ। ਤੇ ਬਾਕੀ ਬਾਹਰ ਨਿਕਲ ਕੇ ਦੇਖਦੇ ਆ ਮੌਸਮ।